ਵਾਤਾਵਰਨ ਦਿਨ ਦੇ ਉੱਪਰ ਸਰ
ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਵਿਸ਼ਵ ਵਾਤਾਵਰਨ ਦਿਵਸ ਤੇ ਮੈਂ ਅੱਜ ਪ੍ਰੈਸ ਕਲੱਬ ਦੇ ਵਿੱਚ ਇੱਥੇ ਫਿਰੋਜ਼ਪੁਰ ਆ ਕੇ ਬੜਾ ਵਧੀਆ ਲੱਗਿਆ। ਤੇ ਜਿਹੜਾ ਮੈਂ ਇੱਥੇ ਇਹੀ ਕਹੂੰਗਾ ਵੀ ਜਿਹੜਾ ਵਾਤਾਵਰਨ ਹੈ, ਇਸੇ ਦੇ ਸਿਰ ਤੇ ਹੀ ਆਪਣੀ ਜਿਹੜੀ ਸਾਰੀ ਸ੍ਰਿਸ਼ਟੀ ਟਿਕੀ ਹੋਈ ਹੈ। ਆਪਾਂ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਤਾਂ ਕਿ ਜਿਹੜੀ ਆਪਣੇ ਐਟਮੋਸਫੀਅਰ 'ਚ, ਆਪਣੇ ਇਹਦੇ ਸਾਰੇ 'ਚ ਆਕਸੀਜਨ ਬਣੀ ਰਹੇ, ਜਿਹੜੀ ਕਿ ਆਪਾਂ ਨੂੰ ਬਹੁਤ ਹੀ ਜ਼ਰੂਰੀ ਹੈ ਇਨਸਾਨ ਦੇ ਰਹਿਣ ਵਾਸਤੇ, ਚੰਗੀ ਹੈਲਥ ਵਾਸਤੇ। ਤੇ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ ਸਾਰੇ ਜਣੇ ਤੇ ਐਨਵਾਇਰਮੈਂਟ ਦੇ ਵਿੱਚ ਪੋਲਿਊਸ਼ਨ ਨੂੰ ਘੱਟ ਤੋਂ ਘੱਟ ਕਰੀਏ, ਹਰ ਤਰ੍ਹਾਂ ਦੀ ਪੋਲਿਊਸ਼ਨ ਨੂੰ, ਤੇ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖੀਏ।
Sir, press
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇੱਥੋਂ ਦਾ ਜਿਹੜਾ ਪ੍ਰੈਸ ਕਲੱਬ ਹੈ, ਇੱਥੋਂ ਦਾ ਪੱਤਰਕਾਰ ਭਾਈਚਾਰਾ ਸਾਰਾ ਸਭ ਤੋਂ ਵਧੀਆ ਜੀ। ਸਾਰੇ ਮੇਰੇ ਹੁਣ ਤੱਕ ਦੀ ਜਿਹੜੀ ਸਰਵਿਸ ਦੇ ਵਿੱਚ ਜਿੱਥੇ ਵੀ ਮੈਂ ਗਿਆ ਤੇ ਇਹ ਬਹੁਤ ਵਧੀਆ ਤੇ ਬੜੇ ਵਧੀਆ ਸਾਰੇ ਜਣੇ ਜਿਹੜੀ ਰਿਸਪੌਂਸੀਬਲ ਰਿਪੋਰਟਿੰਗ ਕਰਦੇ ਆ ਤੇ ਹਰ ਚੀਜ਼ ਨੂੰ ਕਵਰ ਕਰਦੇ ਆ, ਤੇ ਸਾਨੂੰ ਵੀ ਇਹਨਾਂ ਤੋਂ ਬਹੁਤ ਜਿਹੜੀਆਂ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ। ਤੇ ਅੱਗੇ ਤੋਂ ਵੀ ਸਾਨੂੰ ਬਹੁਤ ਉਮੀਦਾਂ ਹੈ ਵੀ ਜਿਹੜੇ ਅਸੀਂ ਰਲ ਮਿਲ ਕੇ ਪੁਲਿਸ ਤੇ ਜਿਹੜੇ ਪੱਤਰਕਾਰ ਭਾਈਚਾਰਾ ਸਾਰਾ ਤੇ ਆਪਾਂ ਵਧੀਆ ਸਮਾਜ ਦੇ ਵਿੱਚ ਜਿਹੜੇ ਕ੍ਰਾਈਮ ਨੂੰ ਖਤਮ ਕਰਨ ਵਾਸਤੇ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਜੋ ਸਾਰਿਆਂ ਨੇ ਉੱਦਮ ਕੀਤਾ ਹੈ, ਉਹਦੀ ਮੈਂ ਬਹੁਤ ਹੀ ਸ਼ਲਾਘਾ ਕਰਦਾ ਤੇ ਮੈਂ ਧੰਨਵਾਦ ਵੀ ਕਰਦਾ ਵੀ ਜਿਹੜੀਆਂ ਇਸ ਸਮੇਂ ਦੌਰਾਨ ਜਿਹੜੀਆਂ ਬਹੁਤ ਪੋਜ਼ੀਟਿਵ ਜਿਹੜੀਆਂ ਨਿਊਜ਼ ਰਿਪੋਰਟਿੰਗ ਹੋਈ ਹੈ ਜਿਹੜੀ ਸਾਰੇ ਪੱਤਰਕਾਰ ਭਾਈਚਾਰੇ ਵੱਲੋਂ, ਆਲ ਚੈਨਲਸ, ਹਰ ਕਿਸੇ ਤੋਂ, ਤੇ ਮੈਂ ਸਾਰਿਆਂ ਦੀ ਬਹੁਤ ਸ਼ਲਾਘਾ ਕਰਦਾ। Thank you.